ਮਾਲਪੁਰ ਚ ਪੈਂਦਾ ਇਹ ਕਰੀਬ 100 ਸਾਲ ਪੁਰਾਣਾ ਪੁਲ ਹੈ ਜੋ ਹੁਣ ਜ਼ਮੀਨ ਚ ਤਸ ਚੁੱਕਾ ਹੈ ਵਜਾ ਬਜਰੀ ਨਾਲ ਭਰਿਆ ਓਵਰਲੋਡਡ ਟਰਾਲਾ ਬਣਿਆ ਇਹ ਰਾਹ ਟਰੱਕ ਯੂਨੀਅਨ ਤੇ ਡੇਰਾ ਸਤਸੰਗ ਬਿਆਸ ਨੂੰ ਜਾਂਦਾ ਹੈ ਜਿਸ ਤੋਂ ਬਾਅਦ ਹੁਣ ਸਥਾਨਕ ਲੋਕਾਂ ਚ ਰੋ ਪਾਇਆ ਜਾ ਰਿਹਾ ਜਿਵੇਂ ਹੀ ਟਰਾਲਾ ਚਾਲਕ ਨੇ ਪੁਲ ਤੋਂ ਲੰਘਣ ਦੀ ਕੋਸ਼ਿਸ਼ ਕੀਤੀ ਤਾਂ ਭਾਰ ਜ਼ਿਆਦਾ ਹੋਣ ਕਾਰਨ ਪੁਲ ਵਿਚਾਲੇ ਟੁੱਟ ਗਿਆ ਸਥਾਨਕ ਲੋਕ ਪ੍ਰਸ਼ਾਸਨ ਨੂੰ ਜਲਦ ਇਸ ਪੁਲ ਨੂੰ ਬਣਾਉਣ ਦੀ ਮੰਗ ਕਰ ਰਹੇ ਨੇ ਤੁਸੀਂ ਇੱਥੇ ਇਕੱਠੇ ਹੋਏ ਹੋ ਅਸੀਂ ਇੱਥੇ ਮੌਕੇ ਤੇ ਖੜੇ ਹਾਂ ਜੀ ਇੱਕ ਟਰਾਲਾ 24 ਟਰਾਲਾ 24 ਟੈਰਾ ਟਰਾਲਾ ਆਇਆ ਜਿਹਨੇ 150 ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ ਤੇ ਉਹਨੇ ਇਹਨੂੰ ਕ੍ਰੋਸ ਕੀਤਾ ਪੁਲ ਨੂੰ ਜਿਹੜਾ ਕਿ ਸਾਡੇ ਸਸੰਘ ਘਰ ਨੂੰ ਤੇ ਟਰੱਕ ਜਿਹਨਾਂ ਨੂੰ ਰਸਤਾ ਜਾਂਦਾ ਉਹ ਬਿਲਕੁਲ ਪੁਲ ਤੋੜ ਦਿੱਤਾ ਸਾਡਾ ਪਾਰ ਬਹੁਤ ਵੱਡਾ ਨੁਕਸਾਨ ਹੋਇਆ ਆਵਾਜ਼ਾਂ ਬਿਲਕੁਲ ਬੰਦ ਹੋ ਗਈ ਕੀ ਮੰਗ ਕਰਦੇ ਹੋ ਜੀ ਉੱਪਰ ਭਾਈ ਚਾਹੁੰਦੇ ਆ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ ਪੁਲ ਦੀ ਸਾਰੀ ਕਰਾਈ ਜਾਵੇ ਪੁਲਿਸ ਪ੍ਰਸ਼ਾਸਨ ਆਈ ਸੀ ਉਨਾ ਬੋਲੋ ਕੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਹਾਂਜੀ ਜੀ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਜੂਨ ਨੂੰ ਜੋੜਦਾ ਪੁਲ ਉਹਨੂੰ ਤੋੜ ਦਿੱਤਾ ਆ ਕੇ ਅਸੀਂ ਪੁਰਜੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ ਇਹਦੇ ਮਾਲਕਾਂ ਨੂੰ ਜਿਹੜੀ ਇਹਦੀ ਕੰਪਨੀ ਆ ਉਹਨੂੰ ਕਹਿ ਕੇ ਸਾਡੇ ਸਪੋਟੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜਾਦੇ ਓਵਰਲੋਡਡ ਆ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੇ ਐਡੇ ਐਡੇ ਪੋਲ ਟਾ ਸਕਦੇ ਆ ਇਹ ਰਾਜ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਟਰੱਕ ਜੂਨੇ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ ਉਹ ਅਰਾਦਾ ਸੋਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਆ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਪਰ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਇੱਕੋ ਇੱਕ ਬਰਾਸਤੀ ਪੁਲਿਸ ਦਾ ਇਹਦੀ ਦੁਬਾਰਾ ਜਿਸ ਹਾਲ ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ ਚ ਚਾਲੂ ਕੀਤਾ ਜਾਵੇ ਨਾ ਕਿ ਉੱਪਰਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫਾ ਕੀਤਾ ਜਾਵੇ ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ ਸਤਸੰਗ ਨੂੰ ਘਰ ਨੂੰ ਆਣ ਜਾਣ ਵਾਲਿਆਂ ਲਈ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ ਪਾਣੋ ਆਜੀ ਇਹ ਮਾਮਲਾ ਸਰ ਤੁਸੀਂ ਇੱਥੇ ਆਏ ਹੋ ਮੌਕੇ ਤੇ ਅੱਛਾ ਯਾਰ ਇਹਦਾ ਇੱਕ ਟਰਾਲਾ ਸੀਗਾ ਇਹ ਜੇਜੋ ਸਾਈਡ ਤੋਂ ਆਇਆ ਸੀ ਗੜਸ਼ੰਕਰ ਸਾਈਡ ਦੇ ਉੱਤੇ ਇਹਦੇ ਵਿੱਚ ਬੱਜਰਾ ਲੋਡ ਸੀਗਾ ਇਹ ਜਦੋਂ ਨਾ ਇਹ ਇਹਨਾਂ ਦੇ ਉੱਥੇ ਰਸ਼ ਬਹੁਤ ਚੱਲਣ ਦੇ ਤਾਂ ਗੜਸ਼ੰਕਰ ਦੇ ਵਿੱਚ ਜਿਹੜਾ ਰੀਲੇ ਵਿੱਚ ਫਟ ਗਿਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ ਕੰਮ ਤਾਂ ਕੰਮ ਚੱਲਦਾ ਸੀਗਾ ਉਹ ਕੱਲ ਖਤਮ ਹੋ ਜਾਣਾ ਲਾਸਟ ਆਈਏ ਜਿਹੜੇ ਟਰੱਕ ਸੀ ਜਿਹੜੇ ਹੈਗੇ ਨਹੀਂ ਤਰ ਹੈ ਉਹ ਅਸੀਂ ਕਨਵਰਟ ਕਰਾਉਨੇ ਆਂ ਇੱਧਰ ਤੋਂ ਪੁਵਾੜਾ ਆਪਣੇ ਪੁਵਾੜਾ ਸਾਈਡ ਨੂੰ ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜਸ਼ੰਕਰ ਸਾਈਡ ਤੋਂ ਆਇਆ ਸੀਗਾ ਇਹਨੇ ਕਿਤੇ ਵਾਪਸ ਜਾਣਾ ਸੀ ਮੋੜਣਾ ਸੀ ਆਪਣੇ ਪਕਵਾੜਾ ਸੈਨ ਨੂੰ ਇਹਨਾਂ ਨੇ ਮੁਰਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ ਜਿਹੜਾ ਇੱਕ ਛੋਟਾ ਰੋਡ ਹੈ ਉਹ ਜਾਂਦਾ ਹੈ ਰਾਧਾ ਸਵਾਮੀ ਸਤਸੰਗ ਘਰ ਨੂੰ ਤੇ ਇਹਨੇ ਰੋਸੇ ਰੋਡ ਤੇ ਟਰੱਕ ਪਾ ਦਿੱਤਾ ਟਰੱਕ ਕਾਫੀ ਲੋਡ ਸੀਗਾ ਉਹ ਜਦੋਂ ਜਿਹੜਾ ਪੋਲ ਉਹਦਾ ਭਾਰ ਨਹੀਂ ਚੱਲਿਆ ਜਿਹੜਾ ਪੋਲੋ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਰੋਕੇ ਦੇ ਉੱਤੇ ਆਏ ਸੀਗੇ ਤੇ ਜੋ ਬੰਦੇ ਜੀ ਕਾਰਵੇ ਸੇ ਕਰ ਰਹੇ ਆ ਇਹਦੇ ਵਿੱਚ ਸੀ ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸਤਸੰਗ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਬਿਨਾਂ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ ਉਹਨਾਂ 'ਚ ਰੋਸ ਪਾਇਆ ਜਾ ਰਿਹਾ ਉਹਦਾ ਕੀ ਕਹਿਣਾ ਸਰ ਦੇਖੋ ਜੀ ਰੋਸ ਵਾਲੀ ਕਿਹੜੀ ਗੱਲ ਦੀ ਹੁਣ ਜਿਹੜਾ ਟਰੱਕ ਆ ਆਫਟਰ ਵਾਲੇ ਨੂੰ ਕਿਸੇ ਦੀ ਆਪਾਂ ਸੜਕੀ ਦੇ ਵਿੱਚ ਲਵਾਵਾਂਗੇ ਰੱਬ ਨਾ ਕਰੇ ਕਿ ਟਰੱਕ ਅਨਲੋਡ ਕਰਕੇ ਇਥੋਂ ਟਰੱਕ ਭਜਾ ਕੇ ਲੈ ਜਾਈਨ ਫਿਰ ਕੌਣ ਜ਼ੁਮੇਾਰੇ ਦੇ ਵਿੱਚ ਠੀਕ ਹੈ ਜੀ ਇਸੇ ਕਰਕੇ ਮੈਨੂੰ ਇਹ ਇਹ ਕਹਿੰਦੇ ਸੀ ਮੈਂ ਕਿ ਟਰੱਕ ਲੋਡ ਇਹਦੀ ਖਾਲੀ ਕਰਾ ਕੇ ਜਾਂਦੇ ਨੂੰ ਟਰੱਕ ਯੂਨੀਅਨ ਚਲਵਾ ਦੀਏ ਜਿੱਥੇ ਲਾਗੇ ਯੂਨੀਅਨ ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਲਈਏ ਜੇ ਤਾਂ ਸਾਡੇ ਕੋਲ ਸੇਫ ਰਹੇ ਤੇ ਜੋ ਬਿਆਨ ਦੇਣਗੇ ਉਹਦੇ ਮੁ